ਹਾਂਜੀ, ਕਿੱਦਾਂ ਹੋ ਸਾਰੇ? I hope so ਸਾਰੇ ਠੀਕ ਹੋਵੋਗੇ। ਹਾਂਜੀ, ਹੁਣ ਮੈਂ ਇਹ ਆਪਣਾ ਨਵਾਂ ਚੈਨਲ ਬਣਾਇਆ ਏ, ਹਾਂਜੀ, SK boutique, ਤੇ ਸਾਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ undershirt। ਹਾਂਜੀ, ਇਹ ਮੈਂ undershirt ਦਾ ਕੱਪੜਾ ਲੈ ਲਿਆ ਏ ਤੇ ਮੈਂ ਦੋ undershirt ਦਾ ਕੱਪੜਾ ਇਕੱਠੇ ਹੀ ਰੱਖ ਲਿਆ ਏ। ਬੰਦ ਵਾਲੀ ਸਾਈਡ ਮੇਰੇ ਵੱਲ ਹੈ। ਹਾਂਜੀ, ਹੁਣ ਆਪਾਂ ਇਹਦੇ ਲਈ ਤੀਰਾ ਰੱਖਣ ਵਾਸਤੇ ਆਪਾਂ ਇਹ ਲਵਾਂਗੇ 7 ਇੰਚ ਤੇ, ਤੇ ਮੋਢਾ ਵੀ ਇਹਦਾ ਆਪਾਂ 7, 7.25 ਇੰਚ ਦੇ ਹੀ ਲਵਾਂਗੇ। ਹਾਂਜੀ, ਲੈਂਥ ਇਹਦੀ ਆਪਾਂ ਲਵਾਂਗੇ 27.5 ਇੰਚ, ਤਿਆਰ ਆਪਣੀ 26, 26.5 ਰਹਿ ਜਾਏਗੀ। ਤੇ ਆਪਾਂ ਇਹਦੇ ਲਈ ਇੱਥੋਂ ਮੋਢੇ ਤੋਂ ਲੈ ਕੇ ਇੱਕ ਸੈਂਟਰ ਵਿੱਚ 7 ਨਿਸ਼ਾਨੀ ਲਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਹਿੱਪ ਦੀ ਨਿਸ਼ਾਨੀ ਲਾਵਾਂਗੇ। ਹਿੱਪ ਆਪਾਂ ਲਵਾਂਗੇ 13 ਇੰਚ। ਹਾਂਜੀ, ਆਪਾਂ ਵੱਧ ਘੱਟ ਵੀ ਕਰ ਸਕਦੇ ਹਾਂ 13 ਇੰਚ ਤੋਂ, ਤੇ ਆਪਾਂ 13 ਇੰਚ ਦੀ ਨਿਸ਼ਾਨੀ ਲਾਵਾਂਗੇ। ਤੇ ਹੁਣ ਆਪਾਂ ਗਲੇ ਲਈ ਆਪਾਂ ਨੇ 2.5 ਇੰਚ ਦੀ ਵਿਡਥ ਰੱਖਣੀ ਹੈ ਤੇ ਡੀਪ ਆਪਾਂ 6, 6.5 ਇੰਚ ਤੇ ਹੀ ਰੱਖਾਂਗੇ। ਹਾਂਜੀ, 6.5 ਇੰਚ ਆਪਾਂ ਨਿਸ਼ਾਨੀ ਲਗਾ ਲਈ ਹੈ। ਹੁਣ ਆਪਾਂ ਇਹਦੀ ਗਲਾਈ ਪਾ ਦੇਣੀ ਹੈ ਤੇ ਉਸ ਤੋਂ ਬਾਅਦ ਆਪਾਂ ਗਲੇ ਦੀ ਵੀ ਗਲਾਈ ਪਾ ਦਾਂਗੇ। ਹਾਂਜੀ, ਉਸ ਤੋਂ ਬਾਅਦ ਇਹਨੂੰ ਆਪਾਂ ਕਟਿੰਗ ਕਰਕੇ ਤੇ ਸਟਿਚਿੰਗ ਕਰ ਦੇਣੀ ਹੈ ਜੀ। I hope so ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਪਲੀਜ਼ ਸਬਸਕ੍ਰਾਈਬ ਐਂਡ ਸ਼ੇਅਰ ਕਰਿਓ। ਧੰਨਵਾਦ।